ਸਤਿ ਸ਼੍ਰੀ ਅਕਾਲ ਜੀ, ਮੈਂ ਸਰਵ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਪਿੰਡ ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ ਤੇ ਜੋ ਅੱਜ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਪਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਹਨ। ਇਸ ਦੇ ਵਿੱਚ ਬੁਰਜ ਢਿਲਵਾਂ ਤੇ ਰੜ, ਇਹ ਦੋ ਪਿੰਡ ਬਲਾਕ ਦੇ ਜ਼ੋਨ ਦੇ ਵਿੱਚ ਨੇ ਤੇ ਬਾਕੀ ਜ਼ਿਲ੍ਹਾ ਪਰੀਸ਼ਦ ਦੇ ਉਮੀਦਵਾਰ ਵੀ ਸਾਰੀਆਂ ਪਾਰਟੀਆਂ ਵੱਲੋਂ ਖੜੇ ਨੇ। ਕਾਂਗਰਸ ਵੱਲੋਂ ਖੜੇ ਨੇ ਤੇ ਅਕਾਲੀ ਦਲ ਵੱਲੋਂ ਖੜੇ ਨੇ ਤੇ ਆਮ ਆਦਮੀ ਪਾਰਟੀ ਜਿਹੜਾ ਝਾੜੂ ਚੋਣ ਨਿਸ਼ਾਨ ਹੈ, ਉਹਨਾਂ ਵੱਲੋਂ ਵੀ ਖੜੇ ਨੇ। ਤੇ ਉਹਦਾ ਅੱਜ ਜੋ ਆਪਣੇ ਪਿੰਡ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਪੋਲਿੰਗ ਬੂਥ ਲਾਏ ਨੇ ਤੇ ਸਾਰੇ ਭਰਾ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਤੁਹਾਨੂੰ ਉਹ ਪੂਰਾ ਸੀਨ ਅੱਜ। ਇਹ ਜਿਹੜਾ ਪਹਿਲਾ ਬੂਥ ਹੈ, ਇਹ ਕਾਂਗਰਸ ਪਾਰਟੀ ਵੱਲੋਂ ਝੱਬਰਾਂ ਵਾਲੇ ਅੱਡੇ ਤੇ ਲਾਇਆ ਗਿਆ ਹੈ ਤੇ ਜਿਸ ਦੀ ਅਗਵਾਈ ਜਗਦੀਪ ਸਿੰਘ ਸਾਬਕਾ ਸਰਪੰਚ ਕਰ ਰਹੇ ਨੇ ਤੇ ਉਹਨਾਂ ਨੇ ਪਿਛਲੇ ਪਲਾਨ ਦੇ ਵਿੱਚ ਸਰਪੰਚੀ ਦਾ ਕੰਮ ਬਹੁਤ ਵਧੀਆ ਕੀਤਾ ਹੈ। ਤੇ ਨਾਲ ਹੀ ਜੋ ਉਹਨਾਂ ਦੇ ਵਲੰਟੀਅਰ ਨੇ, ਉਹ ਭਾਂਡੇ ਵਗੈਰਾ ਧੋ ਰਹੇ ਨੇ, ਕਿਉਂਕਿ ਜਦੋਂ ਆਪਾਂ ਇੱਥੇ ਬੂਥਾਂ ਤੇ ਬਹਿੰਦੇ ਹਾਂ, ਉੱਥੇ ਚਾਹ ਪਾਣੀ ਦੀ ਵੀ ਲੋੜ ਪੈਂਦੀ ਹੈ। ਤੇ ਇੱਥੇ ਬਹੁਤ ਸਾਰੇ ਪਤਵੰਤੇ ਸੱਜਣ ਜੋ ਉਹਨਾਂ ਦੇ ਹਮਾਇਤੀ ਨੇ ਤੇ ਉਹ ਵੱਖ-ਵੱਖ ਥਾਵਾਂ ਤੇ ਬੈਠੇ ਹੋਏ ਨੇ। ਤੇ ਨਾਲ ਹੀ ਜੋ ਅੱਡੇ ਦੀ ਸ਼ਾਨ ਬਜ਼ੁਰਗ, ਇਹ ਵੀ ਸ਼ਾਨ ਨੂੰ ਵਧਾ ਰਹੇ ਨੇ। ਤੇ ਇਹਨਾਂ ਵੱਲੋਂ ਜੋ ਉਮੀਦਵਾਰ ਨੇ ਪੰਜੇ ਚੋਣ ਨਿਸ਼ਾਨ ਤੇ, ਸੁਖਪ੍ਰੀਤ ਕੌਰ ਜਗਸੀਰ ਸਿੰਘ, ਜਿਹਨਾਂ ਨੂੰ ਪੋਲੇ ਕਹਿੰਦੇ ਨੇ, ਤੇ ਇਹਨਾਂ ਦਾ ਚੋਣ ਨਿਸ਼ਾਨ ਪੰਜਾ ਹੈ। ਤੇ ਜਿਹੜੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਹੈ, ਉਹਦੇ ਵਿੱਚ ਮਲਕੀਤ ਕੌਰ ਅਕਲੀਏ ਤੋਂ ਖੜੇ ਨੇ। ਇਹ ਜਿਹੜੀ ਸੀਟ ਹੈ, ਇਹ ਰਿਜ਼ਰਵ ਹੈ ਤੇ ਉਹ ਵੀ ਪੰਜਾ ਚੋਣ ਨਿਸ਼ਾਨ ਲੈ ਕੇ ਇੱਥੋਂ ਚੋਣ ਲੜ ਰਹੇ ਨੇ। ਤੇ ਸਾਰੇ ਹੀ ਵੀਰਾਂ ਨੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ ਹੋਇਆ ਹੈ ਤੇ ਬੂਥ ਤੇ ਬਹੁਤ ਸਾਰੇ ਵਲੰਟੀਅਰ ਜੋ ਕਾਂਗਰਸ ਪਾਰਟੀ ਦੇ ਨੇ, ਉਹ ਬੈਠੇ ਹੋਏ ਨੇ। ਤੇ ਨਾਲ ਹੀ ਇਹ ਪਤਵੰਤੇ ਸੱਜਣ ਆਪਣੇ ਪਿੰਡ ਤੋਂ ਨੇ, ਜਿਹੜੇ ਧੁੱਪ ਦਾ ਆਨੰਦ ਲੈ ਰਹੇ ਨੇ ਤੇ ਬੈਠ ਕੇ। ਤੇ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਝਾੜੂ ਜਿਹੜਾ ਭਗਵੰਤ ਮਾਨ ਦੀ ਪਾਰਟੀ ਹੈ, ਆਮ ਆਦਮੀ ਪਾਰਟੀ, ਤੇ ਇੱਥੇ ਵੀ ਬਹੁਤ ਸਾਰੇ ਵਲੰਟੀਅਰ ਬੈਠੇ ਹੋਏ ਨੇ ਤੇ ਨਾਲ ਹੀ ਸ਼ੇਰ ਸਿੰਘ ਸਰਪੰਚ ਇਸ ਬੂਥ ਦੀ ਅਗਵਾਈ ਕਰ ਰਹੇ ਨੇ। ਤੇ ਇਹਨਾਂ ਵੱਲੋਂ ਜੋ ਚੋਣ ਲੜ ਰਹੇ ਨੇ, ਉਹ ਕਰਮਜੀਤ ਕੌਰ ਕ੍ਰਿਸ਼ਨ ਸਿੰਘ, ਤੇ ਇਹ ਪਹਿਲਾਂ ਵੀ ਬਲਾਕ ਸੰਮਤੀ ਦੇ ਮੈਂਬਰ ਸੀ ਤੇ ਇਸ ਵਾਰ ਫਿਰ ਉਹ ਚੋਣ ਲੜ ਰਹੇ ਨੇ। ਇਹ ਜਿਹੜਾ ਤੁਸੀਂ ਬੂਥ ਦੇਖ ਰਹੇ ਹੋ, ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਾਇਆ ਗਿਆ ਹੈ ਤੇ ਇਹਨਾਂ ਵੱਲੋਂ ਸਰਬਜੀਤ ਕੌਰ ਗੁਰਮੇਲ ਸਿੰਘ ਦੇ ਘਰੋਂ ਚੋਣ ਲੜ ਰਹੇ ਨੇ ਤੇ ਇਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ। ਤੇ ਜਿਹੜਾ ਜ਼ਿਲ੍ਹੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਹੈ, ਉਹ ਪ੍ਰੀਤ ਕੌਰ ਅਤਲਾ ਖੁਰਦ ਤੋਂ ਨੇ ਉਮੀਦਵਾਰ, ਉਹ ਵੀ ਇੱਥੇ ਚੋਣ ਲੜ ਰਹੇ ਨੇ ਜ਼ਿਲ੍ਹਾ ਪਰਿਸ਼ਦ ਦੀ। ਤੇ ਨਾਲ ਹੀ ਸਾਡੇ ਅੰਕਲ ਜੀ ਸਰਦਾਰ ਸੁਖਪਾਲ ਸਿੰਘ, ਇਹ ਵੀ ਅਗਵਾਈ ਕਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੀ। ਤੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਸਾਰੀ ਪੁਰਾਣੀ ਟੀਮ ਹੈ ਤੇ ਜਿਹੜੀ ਪੂਰੇ ਉਤਸ਼ਾਹ ਦੇ ਨਾਲ ਆਪਣੀਆਂ ਚੋਣਾਂ ਲੜਦੀ ਹੈ। ਤੇ ਇਹ ਟੀਮ ਦੇ ਮੈਂਬਰ ਨੇ ਜਿਹੜੇ ਪੁਰਾਣੇ, ਅਕਾਲੀ ਦਲ ਬਾਦਲ ਵੇਲੇ ਦੇ, ਜਦੋਂ ਵੀ ਬਾਦਲ ਅਕਾਲੀ ਦਲ ਹੁਣ ਵੀ ਚੱਲਦਾ ਹੈ, ਪਰ ਇਹ ਪੁਰਾਣੇ ਬੰਦੇ ਨਾਲ ਹੀ ਖੜੇ ਨੇ। ਤੇ ਹੋਰ ਵੀ ਸਾਡੇ ਵਲੰਟੀਅਰ ਵੀਰ ਜਿਹੜੇ ਇੱਥੇ ਬੈਠੇ ਹੋਏ ਨੇ। ਤੇ ਜੇਕਰ ਬੀਬੀਆਂ ਭੈਣਾਂ ਦੀ ਗੱਲ ਕਰੀਏ, ਉਹ ਵੀ ਆਪੋ ਆਪਣੀਆਂ ਪਾਰਟੀਆਂ ਦੀ ਇੱਥੇ ਹਮਾਇਤ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਤੇ ਉਹ ਹਰੇਕ ਵੋਟਰ ਨੂੰ ਪ੍ਰਭਾਵਿਤ ਕਰਨ ਦੇ ਲਈ ਆਪਣੇ ਚੋਣ ਨਿਸ਼ਾਨ ਤੇ ਨਾਲ ਹੀ ਬੇਨਤੀ ਕਰਦੇ ਨੇ ਕਿ ਸਾਡੀ ਪਾਰਟੀ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਨੂੰ ਵੋਟ ਪਾਓ। ਤੇ ਸਾਰੀਆਂ ਪਾਰਟੀਆਂ ਵੱਲੋਂ ਇਹ ਬੀਬੀਆਂ ਭੈਣਾਂ ਨੂੰ ਇੱਥੇ ਬਿਠਾਇਆ ਗਿਆ ਹੈ ਤਾਂ ਕਿ ਉਹ ਆਪਣੇ ਜੋ ਮਕਸਦ ਨੂੰ ਲੈ ਕੇ ਨੇ ਚੱਲੇ ਨੇ, ਉਹਨਾਂ ਦਾ ਪ੍ਰਚਾਰ ਕਰ ਸਕਣ। ਤੇ ਜੇਕਰ ਗੱਲ ਕਰੀਏ, ਨਾਲ ਹੀ ਆਪਣੇ ਵਲੰਟੀਅਰ ਵੀਰ ਜਿਹੜੇ ਚਾਹ ਪਾਣੀ ਦਾ ਪ੍ਰਬੰਧ ਕਰ ਰਹੇ ਨੇ, ਉਹ ਸਾਰਿਆਂ ਨੂੰ ਚਾਹ ਪਾਣੀ ਪਿਆ ਰਹੇ ਨੇ। ਇਹ ਨਹੀਂ ਵੀ ਇਹ ਝਾੜੂ ਪਾਰਟੀ ਦਾ ਹੈ ਜਾਂ ਤੱਕੜੀ ਵਾਲਾ ਹੈ ਜਾਂ ਕਾਂਗਰਸ ਦਾ, ਇਹ ਸਾਰੇ ਹੀ ਹਰੇਕ ਵੀਰ ਨੂੰ ਇਹ ਚਾਹ ਪਾਣੀ ਦਾ ਇੱਥੇ ਪ੍ਰਬੰਧ ਕਰ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਤੇ ਬਾਕੀ ਜਿਹੜੇ ਆਪਣੇ ਨੌਜਵਾਨ ਜਾਂ ਹੋਰ ਵਲੰਟੀਅਰ ਵੀਰ ਪਹੁੰਚੇ ਹੋਏ ਨੇ ਤੇ ਸਰਦਾਰ ਜਗਦੀਪ ਸਿੰਘ ਸਰਪੰਚ ਸਾਹਿਬ, ਇਹ ਵੀ ਇੱਥੇ ਅਗਵਾਈ ਕਰ ਰਹੇ ਨੇ ਆਪਣੀ ਪਾਰਟੀ ਦੀ। ਤੇ ਨਾਲ ਹੀ ਹੋਰ ਜੋ ਵੀ ਪਤਵੰਤੇ ਸੱਜਣ ਬਹੁਤ ਸਾਰੇ ਇਹਨਾਂ ਥਾਵਾਂ ਤੇ ਪਹੁੰਚੇ ਹੋਏ ਨੇ, ਇਹਨਾਂ ਬਜ਼ੁਰਗਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਬੜੀ ਸ਼ਾਂਤੀ ਦੇ ਨਾਲ ਇਹ ਬੈਠੇ ਹੋਏ ਨੇ। ਇਹ ਦੂਜਾ ਪਾਸਾ ਹੈ, ਜਿਹੜਾ ਮਿਸਤਰੀਆਂ ਵਾਲੇ ਪਾਸੇ, ਕਿਉਂਕਿ ਦੋ ਪਾਸੇ ਆਪਣੇ ਲੋਕ ਲੰਘਦੇ ਨੇ ਤੇ ਉੱਥੇ ਵੀ ਬੀਬੀਆਂ ਅਗਵਾਈ ਕਰ ਰਹੀਆਂ ਨੇ ਵੋਟਾਂ ਪਵਾਉਣ ਦੇ ਲਈ। ਤੇ ਨਾਲ ਹੀ ਜੀ ਨਿੱਕਾ ਜੋ ਗੁਰਤੇਜ ਨਿੱਕਾ ਹੈ, ਇਹ ਵੀ ਆਪਣੇ ਪਾਰਟੀ ਦੀ ਅਗਵਾਈ ਕਰ ਰਿਹਾ।